ਤੇ ਇਹ ਬਜ਼ੁਰਗਾਂ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਜੰਗਾਂ ਜਿਹੜੀਆਂ ਉਹ ਵੇਖੀਆਂ ਨੇ।
ਉਦੋਂ ਜੀ ਵੱਢ ਫੱਟ ਬੜੀ, ਲੋਕਾਂ ਆਪ ਦੀਆਂ ਧੀਆਂ ਪਾਕਿਸਤਾਨ ਵੱਲੋਂ ਆਉਂਦਿਆਂ ਵੀ ਹਿੰਦੁਸਤਾਨ 'ਚ ਚਲੇ ਚਲੇ ਗਏ।
ਹਾਂ।
ਛੀਂਬੇ ਸਿੰਘ ਸੀ।
ਹਾਂ।
ਨੌਜਵਾਨਾਂ ਉਹਦੀਆਂ ਕੁੜੀਆਂ ਉਹ ਇੱਥੇ ਕਿਹੜਾ ਆਪਣੇ ਬੰਦੇ ਤੇ ਆਂਦੇ ਆ ਵੀ ਆ ਜਾਓ, ਆ ਜਾਓ, ਆ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ।
ਜੀ।
ਉਹਦੇ ਕੋਲ ਕਿਰਪਾਨ ਸੀ, ਉਹਨੇ ਕਿਰਪਾਨ ਮਾਰ ਕੇ ਉਹਨੇ ਕਿਹਾ ਮੇਰੀਆਂ ਕੁੜੀਆਂ ਇਹਨਾਂ ਖੋਹ ਲੈਣੀਆਂ।
ਹਾਂ।
ਉਹਨੇ ਦੋਵੇਂ ਕੁੜੀਆਂ ਵੱਢ ਕੇ ਕਮਾਦ ਦੇ ਵਿੱਚ ਮੁਸਲਮਾਨੀ ਬੈਠੀ ਨਿੱਕੇ ਨਿੱਕੇ ਬੱਚੇ ਲੈ ਕੇ।
ਅੱਛਾ।
ਉਹਨੂੰ ਆਣ ਕੇ ਕਿਸੇ ਆਖਿਆ ਵੀ ਬਾਪੂ, ਤੁਹਾਡੇ ਕਮਾਦ ਦੇ ਵਿੱਚ ਮੁਸਲਮਾਨੀ, ਉਹਦੇ ਕੋਲ ਇੰਨਾ ਸੋਨਾ ਹੈ।
ਹੂੰ। ਹੂੰ।
ਚਲਿਆ ਗਿਆ ਤੇ ਉਹਨੇ ਵੇਖ ਲਿਆ।
ਹਾਂ।
ਮੁਸਲਮਾਨੀ ਨੇ, ਉਹਨੇ ਕਿਹਾ ਇੱਥੇ ਖਲੋ ਜਾ। ਉਹ ਖਲੋ ਗਿਆ। ਉਹਨੇ ਕਰਕੇ ਤੇ ਉਹਨੇ ਆਪਦਾ ਰੱਬ ਰੱਬ।
ਹੂੰ।
ਉਹਨੇ ਕਿਹਾ ਆ ਜਾ ਭਈ, ਹੁਣ ਜੋ ਕਰਨਾ ਕਰ ਲਾ। ਉਹਨੇ ਮਾਰੀ ਬਰਛੀ ਤੇ ਨਾਲ ਹੀ ਟੇਢੀ ਕਰ ਦਿੱਤੀ।
ਹਾਂ। ਅੱਛਾ।
ਤੇ ਉਹ ਜਦੋਂ ਵੇਖਿਆ ਤੇ ਉਹਦੇ ਵਿੱਚ ਕੁਛ ਵੀ ਨਾ।
ਕੁਛ ਵੀ ਨਾ।
ਉਹ ਗੰਢੜੀ ਜਿਹੀ ਸੀ ਜਾਣਿਆਂ ਦੇ ਲੀੜੇ। ਉਹ ਫਿਰ ਬੰਦਾ ਕੀੜੇ ਪੈ ਕੇ ਮਰਿਆ।
ਓਏ ਹੋਏ ਹੋਏ।
ਐਡੇ ਐਡੇ ਲੰਮੇ। ਉਹਦੀ ਬੁੱਢੀ ਵੀ ਉਹਨੂੰ ਆਖਿਆ ਕਰੇ, ਕੁੱਤਿਆ, ਹਾਂ ਉਹ ਕੀੜੇ ਈ ਜਿਹੜੇ ਬਰਛੀ ਮਾਰ ਕੇ ਮਾਰੀ ਹੁਣ ਜਨਾਨੀ।
ਓਹੋ ਹੋ।
ਸੋਨਾ, ਹਾਂ ਉਹ ਸੋਨਾ ਲਮਕਣ।
ਉਹ ਸੋਨਾ ਲਮਕਣ ਡਿਆ ਈ।
ਦੁਨੀਆ ਬਹੁਤ ਹੀ ਤੰਗ ਹੋਈ ਜਿੱਡੀ ਤੈਨੂੰ ਮੈਂ ਦੱਸ ਹੀ ਨਹੀਂ ਸਕਦਾ।
ਹੂੰ।
ਲੋਕਾਂ ਆਪਦੇ ਬੱਚੇ ਮਾਰ ਦਿੱਤੇ, ਧੀਆਂ ਮਾਰ ਦਿੱਤੀਆਂ।
ਹੂੰ।
ਬੁਰੀ ਹਾਲਤ ਹੋਈ ਤੇ ਲੋਕੀ ਜੰਗ ਜੰਗ ਤੇ ਕਰੀ ਜਾਂਦੇ ਆ।
ਹੂੰ।
ਜੰਗ ਦੀ ਤੇ ਸਰਦਾਰ ਜੀ ਹਵਾ ਵੀ ਭੈੜੀ ਆ। ਮੇਰਾ ਮੁਸਲਮਾਨਾਂ ਨੇ ਕੀ ਬਚਾ ਲਿਆ? ਮੁਸਲਮਾਨ ਵੀ ਬੰਦੇ ਤੇ ਅਸੀਂ ਵੀ ਬੰਦੇ।
ਅਸੀਂ ਬੰਦੇ, ਬਿਲਕੁਲ।
ਸਾਡਾ ਕੀ ਵਿਗਾੜਿਆ ਕਿ?
ਹੂੰ।
ਜੀ ਗੱਲ ਇਹ ਆ ਵੀ ਅਸੀਂ ਤਾਂ ਨਹੀਂ ਜੋ ਆਂਦੇ ਵੀ ਜੰਗ ਲੱਗ ਜੇ।
ਹੂੰ।
ਇਹਦੇ ਇਹਦੀ ਹਵਾ ਵੀ ਭੈੜੀ ਆ। ਉਧਰ ਮਾਰ ਦਿਓਗੇ ਤਦ ਵੀ ਬੰਦੇ ਮਰਨੇ ਤੇ ਇੱਧਰ ਮਾਰ ਦੇਣਗੇ ਤੇ ਤਦ ਵੀ ਬੰਦੇ ਮਰਨੇ, ਮੁਲਕ ਹੀ ਮਰਨਾ।
ਵੇਖੋ ਜੀ, ਜਿਹੜੇ ਬੰਦੇ ਨੇ ਗਲਤੀ ਕੀਤੀ, ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ।
ਬਿਲਕੁਲ, ਹਾਂ।
ਜੇ ਮੈਂ ਕਤਲ ਕਰਨ ਡਿਆ ਤੇ ਮੇਰਾ ਹੀ ਕਤਲ ਹੋਣਾ ਚਾਹੀਦਾ।
ਹਾਂ।
ਅੱਛਾ, ਦੂਜਿਆਂ ਦਾ ਕਤਲ ਹੀ ਕਰਨਾ ਪਊ। ਤੇ ਜੇ ਹੁਣ ਗਿਣੋ ਅਸੀਂ ਬਾਰਡਰ ਤੇ ਬੈਠੇ ਹਾਂ, ਜੇ ਕੱਲ੍ਹ ਨੂੰ ਜੰਗ ਲੱਗ ਤੇ ਅਸੀਂ ਕਿੱਧਰ ਜਾਵਾਂਗੇ? ਉਦੋਂ ਭਾਈ ਸਾਹਿਬ ਕਿਸੇ ਨੇ ਸੋਚਿਆ ਨਹੀਂਗਾ ਵੀ ਇਹ ਬੱਚਾ ਵਾ ਜਾਂ ਬੁੱਢੜਾ ਵਾ ਜਾਂ ਧੀ ਆ, ਭੈਣ, ਜਿਹਦਾ ਦਾਅ ਲੱਗਾ। ਉਹਨੇ ਆਖਿਆ ਇਹ ਮੁਸਲਮਾਨ ਹੈ, ਉਹਨੂੰ ਮਾਰਤਾ।
ਹੂੰ।
ਉਹਨਾਂ ਆਖਿਆ ਇਹ ਸਿੱਖ ਆ, ਹਿੰਦੂ, ਉਹਨਾਂ ਨੇ ਉਹਨਾਂ ਨੂੰ ਮਾਰਤਾ।
ਹੂੰ।
ਤੇ ਬਰਬਾਦੀ ਬਹੁਤ ਜ਼ਿਆਦਾ ਹੋਈ। ਖੂਨਾਂ ਨਾਲ ਖੂਹੀਆਂ ਭਰ ਗਈਆਂ, ਲਾਸ਼ਾਂ ਦੇ ਲੱਗ ਗਏ ਢੇਰ, ਲੋਕੀ ਧੀਆਂ ਪੁੱਤਰ ਛੱਡ ਗਏ। ਵੀਰੋ, ਅੱਗ ਲਾਈ ਅੰਗਰੇਜ਼ ਨੇ, ਕਰਤੇ ਲੀਰੋ ਲੀਰ, ਭਾਈਆਂ ਨੇ ਭਾਈ ਮਾਰਤੇ।
ਹੂੰ।
ਜੀ ਏਸੀਆਂ ਵਾਲਿਆਂ ਦਾ ਕੁਝ ਨਹੀਂ ਜਾਣਾ।
ਹੂੰ।
ਹੁਣ ਅਸੀਂ ਇੱਥੇ ਬੈਠੇ ਹਾਂ ਬਾਰਡਰ ਤੇ, ਹੁਣ ਸਾਨੂੰ ਪਤਾ ਵਾ ਵੀ ਸਾਡੀ ਕਿੰਨੀ ਕਿੰਨੀ ਮੁਸ਼ਕਲ ਸਾਨੂੰ ਪੈਦਾ ਹੋ ਰਹੀ ਹੈ।
ਹੂੰ। ਬਿਲਕੁਲ।
ਅੱਛਾ, ਕਿਸੇ ਦੇ ਘਰ ਖਾਣ ਜੋਗੀ ਕਣਕ ਨਹੀਂ ਹੈਗੀ, ਕਿਸੇ ਜ਼ਿਮੀਂਦਾਰ ਦੇ ਘਰ ਜਾਂ ਮਜਬੀ ਸਿੱਖ ਦੇ ਘਰ ਤੂੜੀ ਦੀ ਟਰਾਲੀ ਨਹੀਂ ਹੈਗੀ, ਤੇ ਡੰਗਰਾਂ ਨੂੰ ਪਾਉਣਾ ਕੀ?
ਹੂੰ। ਹੂੰ।
ਜਦੋਂ ਅੱਜ ਸਰਕਾਰ ਕਹੇ ਦੇ ਵਿੱਚ ਭਾਜੋ ਤੇ ਕੀ ਕਰਨਗੇ ਲੋਕ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ punjabi lok channel ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਮਾਹੌਲ ਬਣਿਆ ਹੈ ਉੱਨੀ ਸੌ ਸੰਤਾਲੀ ਵਰਗਾ ਜਾਂ ਕਹਿ ਲਈਏ ਉੱਨੀ ਸੌ ਪੈਂਹਠ ਵਰਗਾ ਜਾਂ ਉੱਨੀ ਸੌ ਇਕਹੱਤਰ ਵਰਗਾ। ਜੰਗ ਦਾ ਮੈਦਾਨ, ਭਾਰਤ ਤੇ ਪਾਕਿਸਤਾਨ ਦੋਵੇਂ ਫੌਜਾਂ ਆਹਮੋ ਸਾਹਮਣੇ ਹੋਈਆਂ। ਹੁਣ ਵੀ ਮਾਹੌਲ ਕੁਝ ਇਸ ਤਰ੍ਹਾਂ ਦਾ ਸਿਰਜਿਆ ਜਾ ਰਿਹਾ ਹੈ। ਏਸੀ ਵਿੱਚ ਬੈਠੇ ਲੋਕ ਵੱਡੇ ਵੱਡੇ ਬਿਆਨ ਤਾਂ ਦਾਗੀ ਜਾਂਦੇ ਨੇ ਕਿ ਭਾਈ ਬਸ ਸਾਡੇ ਕੋਲ ਹੱਲ ਇੱਕ ਹੀ ਰਹਿ ਗਿਆ, ਜੰਗ ਤੇ ਸਿਰਫ ਜੰਗ, ਪਾਕਿਸਤਾਨ ਨੂੰ ਖਤਮ ਕਰ ਦੇਣਾ ਚਾਹੀਦਾ, ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ। ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਉਹ ਬਹੁਤ ਸਾਰੇ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ। ਪਰ ਇਸ ਵੇਲੇ ਮੈਂ ਪਾਕਿਸਤਾਨ ਬਾਰਡਰ ਦੇ ਬਿਲਕੁਲ ਨੇੜੇ ਤੇ ਰਿਹਾ, ਇੱਥੇ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਆ, ਕੋਈ ਖਤਰੇ ਵਾਲੀ ਗੱਲ ਨਹੀਂ ਆ। ਲੋਕ ਆਮ ਆਪੋ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਨੇ, ਜਿਵੇਂ ਕਿ ਵਾਢੀ ਦੀ ਫਸਲ ਜਿਹੜੀ ਆ ਉਹ ਚੱਲ ਰਹੀ ਹੈ, ਲੋਕ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ। ਉਸ ਦਰਮਿਆਨ ਸਾਡੇ ਕੋਲ ਇੱਕ ਬਜ਼ੁਰਗ ਬੈਠੇ ਨੇ ਤੇ ਇਹ ਬਜ਼ੁਰਗਾਂ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਜੰਗਾਂ ਜਿਹੜੀਆਂ ਉਹ ਵੇਖੀਆਂ ਨੇ ਤੇ ਮਾਹੌਲ ਸਾਰਾ ਵੇਖਿਆ। ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਜਿਹੜੇ ਲੋਕ ਅੱਜ ਜੰਗ ਜੰਗ ਕਰ ਰਹੇ ਆ, ਸਿਰਫ ਜੰਗ 'ਚ ਉਹਨਾਂ ਨੇ ਮੂੰਹੋਂ ਬੋਲ ਦਿੰਦੇ ਪਰ ਜੰਗ ਸੁਣੀ ਆ, ਵੇਖੀ ਨਹੀਂ ਕਦੀ। ਆਪਾਂ ਅੱਜ ਬਾਪੂ ਜੀ ਤੋਂ ਗੱਲਾਂ ਬਾਤਾਂ ਸਾਰੀਆਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਵੇਖੇ।
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਦੇਸਾ ਹਾਂ, ਦੇਸਾ ਸਿੰਘ।
ਦੇਸਾ ਸਿੰਘ। ਇਹ ਦੇਸਾ ਸਿੰਘ ਫਿਰ ਇਸੇ ਪਿੰਡ ਦੇ ਰਹਿਣ ਵਾਲੇ, ਡੱਲ ਪਿੰਡ ਦੇ ਹੀ ਸ਼ੁਰੂ ਤੋਂ ਹੀ?
ਹਾਂ ਹਾਂਜੀ, ਸ਼ੁਰੂ ਤੋਂ ਹੀ, ਸ਼ੁਰੂ ਤੋਂ।
ਅੱਛਾ ਅੱਛਾ। ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ ਉਦੋਂ ਤੁਹਾਡੀ ਉਮਰ ਕਿੰਨੀ?
ਹਾਂਜੀ, ਮੈਂ ਪੰਦਰਾਂ ਸੋਲਾਂ ਵਰਿਆਂ ਦਾ ਹਾਂ ਉਦੋਂ, ਪੂਰੀ ਪਛਾਣ ਗਏ।
ਪੂਰੀ ਮਤਲਬ ਪਛਾਣ ਸੀ? ਅੱਛਾ, ਕੀ ਗੱਲਬਾਤ ਹੋਈ ਫਿਰ, ਕਦੋਂ ਸ਼ੁਰੂ ਹੁੰਦਾ ਕੰਮ ਸਾਰਾ?
ਹਾਂਜੀ, ਉਦੋਂ ਜੀ ਵੱਢ ਫੱਟ ਬੜੀ, ਲੋਕਾਂ ਆਪ ਦੀਆਂ ਧੀਆਂ ਪਾਕਿਸਤਾਨ ਵੱਲੋਂ ਆਉਂਦਿਆਂ ਵੀ ਹਿੰਦੁਸਤਾਨ 'ਚ ਚਲੇ ਚਲੇ ਗਏ।
ਹਾਂ।
ਛੀਂਬੇ ਸਿੰਘ ਸੀ, ਨੌਜਵਾਨਾਂ ਉਹਦੀਆਂ ਕੁੜੀਆਂ ਉਹ ਇੱਥੇ ਕਿਨਾ ਆਪਣੇ ਬੰਦੇ ਤੇ ਆਂਦੇ ਆ ਵੀ ਆ ਜਾਓ ਆ ਜਾਓ ਆ ਜਾਓ, ਲੰਘ ਜਾਓ ਲੰਘ ਜਾਓ ਲੰਘ ਜਾਓ।
ਹਾਂ ਜੀ।
ਉਹਦੇ ਕੋਲ ਕਿਰਪਾਨ ਸੀ, ਉਹਨੇ ਕਿਰਪਾਨ ਮਾਰ ਕੇ ਉਹਨੇ ਕਿਹਾ ਮੇਰੀਆਂ ਕੁੜੀਆਂ ਇਹਨਾਂ ਖੋਹ ਲੈਣੀਆਂ।
ਹਾਂ।
ਉਹਨੇ ਦੋਵੇਂ ਕੁੜੀਆਂ ਵੱਢ ਘੱਤੀਆਂ। ਉਹਨੇ ਕਿਹਾ ਬੇੜਾ ਤੇਰਾ ਕੀ ਕਰ ਘੱਤਿਆ ਈ, ਆਪੇ ਵੱਢ ਘੱਤੀਆਂ ਵੀ ਇਹਨਾਂ ਮੇਰੇ ਤੋਂ ਖੋਹ ਲੈਣੀਆਂ।
ਆਪਦੀਆਂ ਆਪਦੀਆਂ ਕੁੜੀਆਂ ਆਪੇ ਵੱਢ ਕੇ ਉਹ ਸਰਦਾਰ ਸੀ ਬੰਦਾ?
ਹਾਂ ਹਾਂ, ਛੀਂਬਾ ਛੀਂਬਾ ਸਿੰਘ ਸੀ।
ਸਰਦਾਰ ਛੀਂਬਾ ਸਿੰਘ ਸੀ।
ਹਾਂ, ਆਪੇ ਵੱਢ ਦਿੱਤੀਆਂ।
ਉਹਨੇ ਆਪਣੀਆਂ ਧੀਆਂ ਆਪੇ ਵੱਢ ਦਿੱਤੀਆਂ। ਅੱਛਾ, ਵੀ ਮੇਰੀਆਂ ਧੀਆਂ ਨਾ ਕੋਈ ਖੋਲੇ।
ਐਡਾ ਬੁਰਾ ਹਾਲ ਵੀ ਮੇਰੀ ਬੇਇੱਜ਼ਤੀ ਕਰਨੀ ਹੈ ਇਹਨਾਂ ਨੇ ਮੇਰੀਆਂ ਧੀਆਂ ਦੀ, ਐਡਾ ਐਡਾ ਜ਼ੁਲਮ ਹੋ ਰਿਹਾ ਸੀ।
ਹਾਂ, ਬੱਲੇ ਬੱਲੇ ਬੱਲੇ। ਹੂੰ।
ਫੇਰ ਇੱਥੇ ਕਮਾਦ ਦੇ ਵਿੱਚ ਮੁਸਲਮਾਨੀ ਬੈਠੀ ਨਿੱਕੇ ਨਿੱਕੇ ਬੱਚੇ ਲੈ ਕੇ।
ਅੱਛਾ।
ਇੱਕ ਜੱਟ ਸੀ,
ਹੂੰ
ਉਹਨੂੰ ਆਣ ਕੇ ਕਿਸੇ ਆਖਿਆ ਵੀ ਬਾਪੂ, ਤੁਹਾਡੇ ਕਮਾਦ ਦੇ ਵਿੱਚ ਮੁਸਲਮਾਨੀ, ਉਹਦੇ ਕੋਲ ਇੰਨਾ ਸੋਨਾ ਹੈ,
ਹੂੰ ਹੂੰ
ਸੋਨਾ ਹੈ।
ਅੱਛਾ।
ਉਹਨੇ ਬਰਛੀ ਲਾ ਕੇ ਤੇ ਜਾਂ ਚੱਲਿਆ ਹੀ ਚਲਿਆ ਗਿਆ ਤੇ ਉਹਨੇ ਵੇਖ ਲਿਆ ਮੁਸਲਮਾਨੀ ਨੇ, ਉਹਨੇ ਹਾਂ ਇੱਥੇ ਖਲੋ ਜਾ,
ਹੂੰ ਹਾਂ। ਹਾਂ।
ਫਿਰ ਮੁੜ ਕੇ ਜੋ ਮਰਜ਼ੀ ਕਰ ਲੈ, ਮੈਨੂੰ ਇੱਕ ਵਾਰ ਅੱਲਾ ਤੋਬਾ ਕਰ ਲੈਣ ਦੇ।
ਕੀ ਕਰ ਲੈਂਦੇ?
ਅੱਲਾ ਤੋਬਾ ਕਰ ਲੈਣ ਦੇ।
ਅੱਲਾ ਤੋਬਾ ਕਰ ਲੈਂਦੇ।
ਮੁਸਲਮਾਨੀ।
ਅੱਛਾ ਜੀ।
ਉਹ ਖਲੋ ਗਿਆ।
ਵਾਹ।
ਉਹਨੇ ਕਰਕੇ ਤੇ ਉਹਨੇ ਆਪਦਾ ਰੱਬ ਰੱਬ।
ਹੂੰ
ਉਹਨੇ ਹਾਂ ਆ ਜਾ ਭਈ, ਹੁਣ ਜੋ ਕਰਨਾ ਕਰ ਲਾ। ਉਹਨੇ ਮਾਰੀ ਬਰਛੀ ਤੇ ਨਾਲ ਹੀ ਟੇਢੀ ਕਰ ਦਿੱਤੀ।
ਹਾਂ। ਅੱਛਾ।
ਤੇ ਉਹ ਜਦੋਂ ਵੇਖਿਆ ਤੇ ਉਹਦੇ ਵਿੱਚ ਕੁਛ ਵੀ ਨਾ, ਉਹ ਗੰਢੜੀ ਜਿਹੀ ਚ ਜਾਣਿਆਂ ਦੇ ਲੀੜੇ।
ਕੁਛ ਵੀ ਨਾ। ਹਾਂ।
ਉਹ ਫਿਰ ਬੰਦਾ ਕੀੜੇ ਪੈ ਕੇ ਮਰਿਆ।
ਓਏ ਹੋਏ ਹੋਏ।
ਐਡੇ ਐਡੇ ਲੰਮੇ। ਉਹਦੀ ਬੁੱਢੀ ਵੀ ਉਹਨੂੰ ਆਖਿਆ ਕਰੇ, ਕੁੱਤਿਆ, ਹਾਂ ਉਹ ਕੀੜੇ ਹੀ ਜਿਹੜੇ ਬਰਛੀ ਮਾਰ ਕੇ ਮਾਰੀ ਹੁਣ ਜਨਾਨੀ।
ਓਹੋ ਹੋ।
ਸੋਨਾ, ਹਾਂ ਉਹ ਸੋਨਾ ਲਮਕਣ ਡਿਆ।
ਉਹ ਸੋਨਾ ਲਮਕਣ ਡਿਆ ਈ।
ਇਹ ਉਹ ਸੋਨਾ ਹੀ।
ਇਹੋ ਜਿਹਾ ਜ਼ੁਲਮ ਹੁੰਦਾ ਰਿਹਾ।
ਇਹੋ ਜਿਹਾ ਜ਼ੁਲਮ ਹੁੰਦਾ ਰਿਹਾ।
ਓਏ ਹੋਏ ਹੋਏ ਹੋਏ। ਤੇ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਆ, ਉਦੋਂ ਕਿਹੜੇ ਤਰੀਕੇ ਨਾਲ ਇਹਨਾਂ ਨੇ ਰੌਲਾ ਪਾਇਆ ਵੀ ਜਾਂ ਵੀ ਕੋਈ ਢੋਲ ਮਾਰਿਆ ਜਾਂ ਕੋਈ ਅਨਾਉਂਸਮੈਂਟ ਕੀਤੀ ਵੀ ਆਪੋ ਆਪਣੇ ਟਿਕਾਣਿਆਂ ਤੇ ਲੱਗ ਜਾਓ, ਕਿ ਕੀ ਅਹ, ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ?
ਹਾਂਜੀ, ਉਹ ਜੀ ਮਾਹੌਲ ਇਹੋ ਜਿਹਾ ਸੀ ਉਦੋਂ, ਇੱਧਰ ਦੀ ਦੁਨੀਆ ਐ- ਜਿਹੜੇ ਮੁਸਲਮਾਨ ਸੀ ਨਾ, ਉਹਨਾਂ ਤੇ ਨਹਿਰ ਦੀ ਹੱਦ ਬਣਾਈ ਸੀ।
ਹੂੰ ਨਹਿਰ ਥਾਣੀ ਲੰਘਦੇ ਸੀ?
ਹਾਂ, ਪੁਲ ਸੀ ਨਾ ਨਹਿਰ ਦੇ।
ਅੱਛਾ ਅੱਛਾ।
ਪੁਲਾਂ ਥਾਣੀ ਲੰਘਦੇ ਸੀ ਵੀ ਆਪਾਂ ਪੁ- ਇਹ ਨਹਿਰ ਦੀ ਹੱਦ ਆ, ਵੀ ਗਾਂਹ ਲਾਹੌਰ ਨੂੰ ਗਾਂਹ ਜਾਣਿਆ ਵੀ ਉਤਰਾ ਤੇ ਗਾਂਹ ਲਾਹੌਰ ਆ ਜਾਂਦਾ ਨਾ।
ਹੂੰ ਜੀ ਜੀ ਜੀ।
ਤੇ ਉਹਨਾਂ ਆਖਣਾ ਵੀ ਇਹ ਹੱਦ ਜਿਹੜੀ ਆ ਨਹਿਰ ਦੀ ਆ।
ਹਾਂ।
ਉਹਨਾਂ ਲੀੜਾ ਲੱਤਾ ਖੜ ਕੇ ਤੇ ਉੱਥੇ ਇਕੱਠੇ ਕਰੀ ਜਾਣੇ ਮੁਸਲਮਾਨਾਂ ਨੇ, ਕਰੀ ਜਾਣੇ ਭਈ ਇਹ ਹੱਦ ਬਣ ਗਈ ਹੈ ਸਾਡੀ।
ਹੂੰ ਹੂੰ
ਇਹ ਜਿਹੜਾ ਖਾਲੜਾ ਥਾਣਾ ਵੀ ਮੱਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਛੱਡਿਆ ਨਹੀਂ।
ਜੀ, ਇਹ ਪਾਕਿਸਤਾਨ ਵਾਲਿਆਂ ਨੇ?
ਪਾਕਿਸਤਾਨ ਵਾਲਿਆਂ ਮੱਲਣ ਦੀ ਕੋਸ਼ਿਸ਼ ਕੀਤੀ ਵੀ ਸਾਡਾ ਹੈ।
ਅੱਛਾ।
ਤੇ ਨਹੀਂ ਤੇ ਲੈ ਜਾਂਦੇ ਆ ਇਹਨੂੰ ਗਾਂਹ ਨੂੰ ਆਪਾਂ।
ਇਹ ਇਹ ਉੱਨੀ ਸੌ ਪੈਂਹਠ ਦੀ ਗੱਲ ਹੈ?
ਸਨ ਸੰਤਾਲੀ ਦੀ।
ਇਹ ਸੰਤਾਲੀ ਵਾਲੀ ਗੱਲ ਹੈ, ਅੱਛਾ।
ਸੰਤਾਲੀ ਦੀ ਗੱਲ ਆ ਇਹ।
ਹਾਂ, ਠੀਕ ਹੈ।
ਤੈਨੂੰ ਮੈਂ ਦੱਸਣ ਡਿਆ ਵੀ ਉਦੋਂ ਮੈਂ ਪੰਦਰਾਂ ਸੋਲਾਂ ਵਰਿਆਂ ਦਾ ਹਾਂ।
ਜੀ, ਜੀ, ਜੀ।
ਉਹ ਮੁੰਡੇ ਜਿੱਡਾ ਹਾਂ ਮੈਂ ਤੇ ਉਦੋਂ।
ਠੀਕ ਹੈ, ਠੀਕ ਹੈ।
ਆਹੋ।
ਹੂੰ
ਤੇ ਇਹ ਜਾਣਿਆ ਵੀ ਮੁੜ ਕੇ ਉਧਰ ਉਧਰ ਹੀ ਲੋਕੀ ਬੜੀ ਤੰਗ, ਦੁਨੀਆ ਬਹੁਤ ਹੀ ਤੰਗ ਹੋਈ ਜਿੱਡੀ ਤੈਨੂੰ ਮੈਂ ਦੱਸ ਹੀ ਨਹੀਂ ਸਕਦਾ।
ਹੂੰ ਹੂੰ
ਲੋਕਾਂ ਆਪਦੇ ਬੱਚੇ ਮਾਰ ਦਿੱਤੇ, ਧੀਆਂ ਮਾਰ ਦਿੱਤੀਆਂ, ਬੁਰੀ ਹਾਲਤ ਹੋਈ ਤੇ ਲੋਕੀ ਜੰਗ ਜੰਗ ਤੇ ਕਰੀ ਜਾਂਦੇ ਆ।
ਹੂੰ ਹੂੰ
ਜੰਗ ਦੀ ਤੇ ਸਰਦਾਰ ਜੀ ਹਵਾ ਵੀ ਭੈੜੀ ਆ।
ਹਵਾ ਵੀ ਮਾੜੀ ਆ। ਹੂੰ
ਅੱਛਾ, ਜੇ ਮੁਸਲਮਾਨ ਆ, ਉਹ ਵੀ ਗਿਣੀਆਂ ਤੇ ਤੁਹਾਡੇ ਵਿੱਚੋਂ ਹੀ ਨੇ।
ਹਾਂ, ਬਿਲਕੁਲ ਨਹੀਂ, ਆਪਣੇ ਭੈਣ ਭਰਾ ਆ ਕੇ।
ਜਿਹੜੇ ਆਖਦੇ ਨੇ ਜੱਟ ਤੇ ਮਜ਼੍ਹਬੀ, ਇਹ ਜੱਟ ਤੇ ਮਜ਼੍ਹਬੀ ਤੇ ਹੈਗੇ ਨੇ ਭਰਾ।
ਹਾਂ। ਹਾਂ।
ਚਾਰ ਭਰਾ ਸੀ।
ਹਾਂ।
ਇੱਕ ਨੇ ਗਾਂ ਸੁੱਟ ਦਿੱਤੀ ਤੇ ਉਹਨੂੰ ਮੁੜ ਕੇ ਉਹ ਪਿਆਰ ਬੜਾ ਹੁੰਦਾ ਸੀ ਸਤਯੁਗ ਚ।
ਹਾਂ ਹਾਂ।
ਉਹਨੇ ਨਹਾ ਧੋ ਕੇ ਕਹਿੰਦਾ, ਹੁਣ ਰੋਟੀ ਚਾਰੇ ਬਹਿ ਕੇ ਖਾਈਏ।
ਹਾਂ।
ਉਹਨੇ ਨਾ ਤੈਨੂੰ ਚੌਥੇ ਚੌਥੇ ਨੂੰ ਰਲਾਉਣਾ।
ਹਾਂ।
ਉਹ ਆਂਹਦਾ ਚੱਲ ਚੌਥਾ ਦਿਨ ਵੀ ਆਇਆ।
ਹਾਂ।
ਚੌਥੇ ਦਿਨ ਫੇਰ ਉਹਨੇ ਨਹਾ ਧੋ ਕੇ ਤੇ ਆਂਦਾ ਆ ਤੈਨੂੰ ਰੋਟੀ ਖਾਈਏ।
ਹਾਂ।
ਉਹਨੇ ਨਾ ਭਾਊ ਤੈਨੂੰ ਚੌਥੇ ਯੁੱਗ ਚ ਆਖਿਆ।
ਚੌਥੇ ਯੁੱਗ ਚ ਆਖਿਆ। ਆਹ।
ਉਹ ਆਂਦਾ ਭੋਲਾ, ਉਹ ਆਂਦਾ ਚੱਲ ਅੱਛਾ, ਚੌਥਾ ਯੁੱਗ ਵੀ ਆਇਆ।
ਹੋ।
ਹੁਣ ਇਹ ਚੌਥਾ ਯੁੱਗ ਆਇਆ ਹੈ।
ਉਹਨਾਂ ਰਲਾਇਆ ਹੀ ਨਹੀਂ।
ਨਾ।
ਅੱਛਾ।
ਇਹਦੇ ਆਪਦੇ ਭਰਾਵਾਂ ਨੂੰ ਮਾਰ ਕੇ ਦੇ ਪੈਲੀ ਥੋੜੀ ਜਿਹੀ ਤੂੰ ਜ਼ਿਆਦੀ ਵਾਹਲੀ ਹੈ ਨਾ ਇਹਨੂੰ, ਤੇ ਤੈਨੂੰ ਇਹਨਾਂ ਉਂਝ ਮਾਰ ਦੇਣਾ।
ਹਾਂ। ਬਿਲਕੁਲ।
ਤੇ ਚੌਥੇ ਯੁੱਗ ਵਾਲਿਆਂ ਨੂੰ ਕਦੋਂ ਇਹਨਾਂ ਨਾਲ ਰਲਾਇਆ?
ਓ ਹੋ ਹੋ ਹੋ, ਬੱਲੇ ਬੱਲੇ ਬੱਲੇ।
ਤੇ ਜੇ ਹੁੰਦਾ ਹੁਣ ਵਰਗਾ ਤੇ ਫੜ ਲੈਂਦਾ ਡਾਂਗ, ਖਲੋਤਾ ਨਹੀਂ ਦਿੱਤਾ ਮੈਂ ਮੈਂ ਤੁਹਾਨੂੰ ਤੁਹਾਨੂੰ ਤੇ ਕਰਾਂ ਮੈਂ ਕਰ ਲੈਣਾ।
ਆਹ। ਠੀਕ ਹੈ, ਠੀਕ ਹੈ।
ਹੈ।
ਹਾਂ।
ਪਰ ਉਹ ਨਹੀਂ, ਸਤਜੁਗੀ ਲੋਕ ਸੀ।
ਹਾਂ, ਸਹੀ ਹੈ।
ਭਰਾ ਸੀ ਹੈਗੇ, ਚਾਰ ਭਰਾ ਸੀ।
ਜੀ।
ਇਹ ਜੱਟ ਤੇ ਮਜ਼੍ਹਬੀ ਸਾਡੇ ਜੱਟ ਆ ਜਿਹੜੇ ਵਿੱਚੋਂ ਨੇ।
ਹਾਂ, ਅੱਛਾ।
ਵੱਡੇ ਦੀ ਔਲਾਦ ਅਸੀਂ ਆ।
ਅੱਛਾ।
ਇਹ ਦੂਜੇ ਛੋਟਿਆਂ ਦੀ, ਇਹ ਇਹ ਤੇ ਸਾਨੂੰ ਮੱਥਾ ਟੇਕਿਆ ਕਰਨ ਚੰਗੇ ਹੁੰਦੇ।
ਚਲੋ।
ਹੈਂ?
ਅੱਛਾ, ਉਹ ਜਦੋਂ ਇਹ ਮਤਲਬ ਭਾਰਤ ਪਾਕਿਸਤਾਨ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਤੋਂ ਬਾਅਦ ਉੱਨੀ ਸੌ ਪੈਂਹਠ ਦੀ ਲੜਾਈ ਹੁੰਦੀ ਹੈ ਨਾ?
ਆਹੋ।
ਵੀ ਲੋਕਾਂ ਨੂੰ ਘਰ ਜ- ਛੱਡ ਕੇ ਜਾਣਾ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਇਹ ਮੁੜ ਕੇ ਸੰਨ ਸੰਤਾਲੀ ਦੀ ਗੱਲ।
ਅ, ਪੈਂਹਠ ਦੀ ਕਰ ਲਓ ਜਾਂ ਇਕਹੱਤਰ ਦੀ ਕਰ ਲਓ।
ਇਹ ਮੁੜ ਕੇ ਆਪਣੇ ਲੈ ਗਏ ਭਜਾ ਕੇ ਇਹਨਾਂ ਨੂੰ ਜਾਮਣ ਗਾਂਹ।
ਇਹ ਪੈਂਹਠ ਦੇ ਵਿੱਚ?
ਆਹੋ।
ਜੀ।
ਪੈਂਹਠ ਤੋਂ ਗਾਂਹ ਗਾਂਹ ਲੈ ਗਏ ਸੀ ਤੇ ਇਹ ਜਾਣਿਆ ਵੀ ਮੁੜ ਕੇ ਕੋਈ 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 ਖੇਮ ਕਰਨ ਨੂੰ ਮੱਲ ਲਿਆ ਉਹਨਾਂ ਨੇ।
ਹਾਂ।
ਕੁਝ ਇਸ ਤਰ੍ਹਾਂ ਕਰਕੇ ਵਾਧਾ ਘਾਟਾ ਮੱਲੀ ਗਏ ਕਿ ਵੀ ਆਪਾਂ ਜਿ- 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 ਜਿੰਨਾ ਇਲਾਕਾ ਮੱਲ ਲਿਆ ਛੱਡਣਾ ਨਹੀਂ।
ਹੂੰ। ਹਾਂ।
ਮੁੜ ਕੇ ਛੱਡ ਛੁੱਟ ਦਿੰਦੀ ਸਰਕਾਰਾਂ ਨੇ।
ਹਾਂ।
ਹੈ ਕਿ ਨਹੀਂ?
ਮੁੜ ਕੇ ਛੱਡ ਦਿੰਦੀਆਂ ਰਹੀਆਂ।
ਛੱਡ ਛੱਡ ਦਿੰਦੀਆਂ।
ਅੱਛਾ, ਜਿਹੜੀ ਉੱਨੀ ਸੌ ਪੈਂਹਠ ਚ ਜਦੋਂ ਕਹਿੰਦੇ ਵੀ ਘਰ ਛੱਡ ਕੇ ਲੋਕ ਤੁਰੇ ਸੀਗੇ, ਉਦੋਂ ਅਹ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਨੁਕਸਾਨ ਤੇ ਆ, ਹੁਣ ਮੈਨੂੰ ਇਹ ਦੱਸੋ, ਇੱਥੋਂ ਆਪਾਂ ਘਰੋਂ ਨਿਕਲ ਤੁਰਦੇ ਆਂ ਤੇ ਦੋ ਜੁੱਲੇ ਫੜਨੇ ਵੀ ਮਾੜੇ ਆ।
ਹੂੰ। ਹਾਂ। ਬਿਲਕੁਲ।
ਕਿੱਡੀ ਮੁਸ਼ਕਲ ਆ ਵੀ ਆਪਾਂ ਉੱਤੇ ਲੈ ਲਾਂਗੇ ਯਾਰ।
ਹੂੰ। ਹੂੰ।
ਦੋ ਲੀੜੇ ਫੜਨੇ ਵੀ ਮਾੜੇ ਆ।
ਸਹੀ ਆ।
ਵੀ ਕੀ ਕੀ ਕਰਾਂਗੇ ਆਪਾਂ ਰਾਤ ਨੂੰ?
ਹਾਂ।
ਹੈ ਕਿ ਨਹੀਂ? ਤੇ ਜਿਹੜੀਆਂ ਇੰਨੀਆਂ ਇੰਨੀਆਂ ਭਾਜੜਾਂ ਨੇ, ਉਹ ਕਿਸ ਤਰ੍ਹਾਂ ਲੋਕੀ ਚੁੱਕਦੇ?
ਸਹੀ ਹੈ। ਹੂੰ, ਬਿਲਕੁਲ।
ਹੈ ਕਿ ਨਹੀਂ?
ਔਖਾ ਸੀਗਾ।
ਔਖਾ ਸੀਗਾ।
ਜ- ਅਹ, ਤੁਸੀਂ ਫਿਰ ਕਿਸੇ ਕਿਤੇ ਗਏ ਸੀਗੇ? ਅੱਜ ਤੋਂ ਛੱਡਣਾ ਪਿਆ ਤੁਹਾਨੂੰ ਵੀ?
ਨਹੀਂ, ਅਸੀਂ ਨਹੀਂ ਅਜੇ ਤੱਕ ਗਏ ਨਹੀਂ।
ਤੁਸੀਂ ਨਹੀਂ ਗਏ?
ਗਏ ਨਹੀਂ।
ਅੱਛਾ ਅੱਛਾ।
ਇੱਥੇ ਹੀ।
ਲੋਕ ਦੱਸਦੇ ਤੇ ਹੋਣਗੇ ਨਾ ਗੱਲਾਂ ਵੀ ਭਾਈ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਗਏ ਉੱਥੇ ਫਿਰ ਕੇ।
ਉਹ ਉਹ ਤੇ ਫਿਰ ਇਹ ਉਹ ਇੱਥੋਂ ਨਿਕਲ ਕੇ ਤੇ ਉੱਥੋਂ ਭਾਵੇਂ ਭਿੱਖੀਵਿੰਡ ਰਿਸ਼ਤੇਦਾਰਾਂ ਕੋਲ ਬਹਿ ਰਹਿਣ।
ਹਾਂ।
ਹੈ ਕਿ ਨਹੀਂ?
ਹੁਣ ਰਿਸ਼ਤੇਦਾਰ ਵੀ ਕੋਈ ਕਿੰਨਾ ਕੁ ਚਿਰ ਚੱਲਦਾ?
ਕਿੰਨਾ ਕੁ ਚਿਰ ਚੱਲਦਾ, ਲੋਕੀ ਤੇ ਦੋ ਦਿਨ ਨਹੀਂ ਚੱਲ ਸਕਦੇ।
ਇਦਾਂ ਹੀ ਆ।
ਕੰਮ ਕਰਕੇ ਹੀ ਖਾਣਾ ਪੈਂਦਾ।
ਕਿੱਦਾਂ ਦੀਆਂ ਫਿਰ ਉਹ ਗੱਲਾਂ ਕਰਦੇ ਜਦੋਂ ਵਾਪਸ ਆ ਕੇ ਤੁਹਾਨੂੰ ਦੱਸਿਆ ਉਹਨਾਂ ਨੇ, ਹੱਡ ਬੀਤੀ ਕੋਈ ਦੱਸੀ ਤੁਹਾਨੂੰ ਕੋਈ?
ਕਿਹਨਾਂ ਨੇ?
ਜਿਹੜੇ ਬੰਦੇ ਰਹਿ ਕੇ ਆਏ ਆਪਣੇ ਰਿਸ਼ਤੇਦਾਰਾਂ ਕੋਲ।
ਉਹ ਕਿਸੇ ਆਖਿਆ ਵੀ ਮੈਂ ਮੈਨੂੰ ਪਰਾਲੀ ਪਰਾਲੀ ਬੜੇ ਬੜੇ ਜਿਹੜੇ ਲੈਂਡਲਾਰਡ ਸੀ ਨਾ ਇੱਥੋਂ ਦੇ, ਉਹਨੂੰ ਇੱਕ ਬੰਦੇ ਨੂੰ ਭੰਡੇਰ ਭੰਡੇਰ ਵੱਜਦੇ, ਉਹਨੇ ਆਖਿਆ ਬਾਬਾ ਪਰਾਲੀ ਰੱਖ ਦੇ ਇੱਥੇ ਹੀ।
ਹਾਂ, ਅੱਛਾ।
ਇਹ ਪਰਾਲੀ ਤੈਨੂੰ ਕਿਹਨੇ ਆਖਿਆ ਸੀ ਮੈਂ ਪਰ ਪਰਾਲੀ ਲੈ?
ਹੂੰ।
ਉਹ ਆਂਦਾ ਓਹੋ, ਇਹ ਅਸੀਂ ਲੋਕਾਂ ਨੂੰ ਪਰਾਲੀ ਤੋਂ ਡੱਕਦੇ ਹਾਂ ਤੇ ਇਸ ਤਰ੍ਹਾਂ ਹੁੰਦੀ ਓ।
ਹੂੰ।
ਅੱਜ ਸਾਨੂੰ ਵੀ ਅਗਲੇ ਡੱਕਣ ਡਏ ਆ।
ਆਹਾ, ਵੀ ਵਿਛਾਉਣ ਵਿਛਾਉਣ ਵਾਸਤੇ ਲਈ ਹੋਊਗੀ ਪਰਾਲੀ, ਪਾਉਣ ਨੂੰ ਲਈ ਹੋਊਗੀ।
ਡੰਗਰਾਂ ਡੁੰਗਰਾਂ ਲਈ ਪਾਉਣ ਨੂੰ। ਹਾਂ ਹਾਂ, ਹਾਲਤ ਮਾੜੀ ਹੁੰਦੀ ਰਹੀ ਲੋਕਾਂ ਦੀ।
ਠੀਕ ਆ। ਹੂੰ।
ਜੰਗ ਕੋਈ ਚੰਗੀ ਚੀਜ਼ ਨਹੀਂ।
ਚੰਗੀ ਚੀਜ਼ ਨਹੀਂ।
ਆਹ
ਅੱਜ ਨਾ ਬਾਪੂ ਵੱਡੇ ਵੱਡੇ ਜਿਹੜੇ ਜੀ ਜੀ
ਇਹ ਇਹ ਮਹਾਰਾਜ ਜਦੋਂ ਬਾਬਾ ਹੈਗਾ ਸੀ ਨਾ ਬਾਬਾ ਵੀਰ ਸਿੰਘ,
ਹਾਂ, ਨਰੰਗਾਬਾਦ, ਵੀਰ ਸਿੰਘ ਨਰੰਗਾਬਾਦ ਜਿਹਦੇ ਤਿੰਨ ਸੌ ਪੈਂਹਠ ਮੇਲੇ ਲੱਗਦੇ ਆ।
ਇਹ ਹਾਂ ਹਾਂ, ਇਹਨਾਂ ਰਾਜਿਆਂ ਨੇ ਇਹਨੂੰ ਰੋੜ ਦਿੱਤਾ ਹੈ।
ਹਾਂ। ਅੱਛਾ ਜੀ।
ਮਾਰਿਆ ਨਹੀਂ ਸੀ ਤੇ ਰੋੜ ਦਿੱਤਾ ਵੀ ਆਪੇ ਮਰ ਮੁਰ ਜਾਊ।
ਹੂੰ। ਹੂੰ।
ਉਹਨੇ ਕੋਈ ਤੁਲਾ ਫੜ ਕੇ ਤੇ ਇਸ ਤਰ੍ਹਾਂ ਤਾਰੂ ਸੀ ਕੁਛ ਤੇ ਨਿਕਲ ਆਇਆ ਬਾਹਰ, ਤੇ ਉਹਨੇ ਮੁੜ ਕੇ ਇਨਕਾਰੀ ਕਰ ਦਿੱਤੀ।
ਹਾਂ,
ਉਹਨੇ ਆਖਿਆ ਓਏ ਅਸੀਂ ਜੰਗ ਨਹੀਂ ਹੁਣ ਕਰਨਾ।
ਹੂੰ।
ਮੇਰਾ ਮੁਸਲਮਾਨਾਂ ਨੇ ਕੀ ਬਚਾ ਲਿਆ? ਮੁਸਲਮਾਨ ਵੀ ਬੰਦੇ ਤੇ ਅਸੀਂ ਵੀ ਬੰਦੇ, ਸਾਡਾ ਕੀ ਵਿਗਾੜਿਆ ਕਿ?
ਆਹੀ ਬੰਦੇ ਬਿਲਕੁਲ। ਹੂੰ।
ਉਹਨੇ ਫਿਰ ਤਿੰਨ ਸੌ ਸੱਠ ਗੁਰਦਾਰੇ ਬਣਾਏ ਆ ਬਾਬੇ ਵੀਰ ਸਿੰਘ ਨੇ।
ਆਹ। ਹਾਂ।
ਮਜਬੀ ਸਿੰਘ ਆ ਉਹ ਬਾਬਾ ਵੀਰ ਸਿੰਘ
ਹੂੰ। ਜੀ। ਚਲੋ ਆਪਾਂ ਉਧਰਲੇ ਪਾਸੇ ਨਹੀਂ ਜਾਣਾ, ਆਪਾਂ ਹੁਣ ਜਿਹੜਾ ਮਾਹੌਲ ਬਣਿਆ ਨਾ ਇਹਦੇ ਤੇ ਗੱਲ ਕਰੀਏ।
ਹਾਂ।
ਏਸੀ ਰੂਮ ਦੇ ਵਿੱਚ ਬੈਠੇ ਵੱਡੇ ਵੱਡੇ ਲੀਡਰ ਜਿਹੜੇ ਬਿਆਨ ਦੇਈ ਜਾਂਦੇ ਆ ਵੀ ਹੁਣ ਮਸਲਾ ਸਿਰਫ ਸਾਡੇ ਕੋਲ ਜੰਗ ਹੀ ਰਹਿ ਗਈ ਹੈ।
ਹਾਏ ਹਾਏ ਹਾਏ, ਉਹਨਾਂ ਦੇ ਉਹਨਾਂ ਜੀ ਥੱਲੇ ਭੋਰੇ ਭੋਰੇ ਕੱਢੇ ਆ ਉਹਨਾਂ ਅਫਸਰਾਂ ਨੇ ਭਈ ਇੱਥੇ ਸਾਡੇ ਜੀ ਬਚ ਜਾਣਗੇ, ਦੂਜੇ ਭਾਵੇਂ ਮਰ ਜਾਣ ਸਾਰੇ ਹੀ।
ਹੂੰ।
ਇਹੋ ਫਿਰ ਉਹਨਾਂ ਦੀ ਕੋਈ ਹੋਊ ਨਾ ਗੱਲ।
ਹੂੰ। ਨਹੀਂ, ਗੱਲ ਉਹਨਾਂ ਦੀ ਕੀ ਆ ਵੀ ਉਹ ਉਹ ਬੈਠੇ ਕੋਈ ਸ਼ਹਿਰਾਂ 'ਚ ਬੈਠਾ, ਕੋਈ ਕਿਤੇ ਬੈਠਾ, ਤੇ ਬਾਰਡਰ ਤੇ ਤੇ ਅਸੀਂ ਬੈਠੇ ਆ, ਮੁਸ਼ਕਲ ਤੇ ਸਾਨੂੰ ਝੱਲਣੀ ਪੈਣੀ ਆ ਨਾ ਜੀ।
ਸਾਨੂੰ ਝੱਲਣੀ ਪੈਣੀ ਆ।
ਬਿਲਕੁਲ।
ਉਹਨਾਂ ਦਾ ਕੀ ਵਿਜ਼ਨ ਡਿਆ ਬਈ?
ਹਾਂ
ਉਹ ਮਾਰਦੇ ਝੂਠ ਤੇ ਗੱਲ ਨਹੀਂ ਕੋਈ, ਕੋਈ ਗੱਲ ਹੀ ਨਹੀਂ ਗੀ ਹੈਗੀ
ਹਾਂ। ਲੜਾਈ ਕੋਈ ਮਸਲੇ ਦਾ ਹੱਲ ਹੈਗਾ? ਕੋਈ ਜੰਗ ਜਿਹੜਾ ਮਸਲੇ ਦਾ ਹੱਲ ਹੈਗਾ?
ਜੀ। ਗੱਲ ਇਹ ਆ ਵੀ ਅਸੀਂ ਤਾਂ ਨਹੀਂ ਜੋ ਆਂਦੇ ਵੀ ਜੰਗ ਲੱਗ ਜੇ।
ਹੂੰ।
ਇਹਦੇ ਇਹਦੀ ਹਵਾ ਵੀ ਭੈੜੀ ਆ, ਹਵਾ ਵੀ ਭੈੜੀ ਹੋਊ।
ਹੂੰ। ਹਾਂ।
ਤੇ ਅੱਗੋਂ ਵੇਖੋ, ਇਹਦੀ ਹਵਾ ਵੀ ਭੈੜੀ ਆ
ਹੂੰ। ਹੂੰ। ਕੁਝ ਲੋਕ ਤਾਂ ਇਹੋ ਜਿਹੇ ਬੰਦੇ ਵੀ ਹੈਗੇ ਆ, ਉਹ ਜਿਹੜੇ ਆਂਦੇ ਆ ਵੀ ਸਾਨੂੰ ਨਾ ਬੰਬ ਬੰਨ ਕੇ ਤੇ ਪਾਕਿਸਤਾਨ ਚ ਛੱਡ ਆਓ, ਅਸੀਂ ਉਹਨਾਂ ਨੂੰ ਤਬਾਹ ਕਰ ਆਉਂਦੇ ਆ।
ਹਾਂਜੀ। ਹਾਏ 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 ਹਾਏ, ਉਹਨਾਂ ਦਾ ਉਹਨਾਂ ਇਹਨਾਂ ਦਾ ਕੀ ਵਿਗਾੜਿਆ ਭਈ?
ਪਤਾ ਨਹੀਂ, ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ। ਆਂਹਦੇ ਸਾਨੂੰ ਬੰਬ ਬੰਨ ਕੇ ਤੇ ਪਾਕਿਸਤਾਨ ਘਲਾ ਦਿਓ ਤੇ ਅਸੀਂ ਤਬਾਹ ਕਰਕੇ ਆਉਂਦੇ ਆ, ਸਾਨੂੰ ਮੋਦੀ ਸਾਹਿਬ ਇਜਾਜ਼ਤ ਦੇ ਦੇ।
ਮੋਦੀ ਨੂੰ ਫਿਰ ਦਿਮਾਗ ਖਰਾਬ ਹੋਇਆ ਉਹ ਤੇ ਉਹ ਦੇ ਦੂ ਇਜਾਜ਼ਤ।
ਮੋਦੀ ਦਾ ਦਿਮਾਗ ਖਰਾਬ ਹੋ, ਫੇਰ ਇਜਾਜ਼ਤ ਦਊਗਾ।
ਫੇਰ ਇਜਾਜ਼ਤ ਦਊ ਵੀ ਮਾਰ ਕਤੋ ਦੁਨੀਆ ਨੂੰ।
ਹਾਂ, ਸਹੀ ਗੱਲ ਆ।
ਹੈ ਕਿ ਨਹੀਂ?
ਸਹੀ ਗੱਲ ਆ।
ਤੇ ਜੇ ਫਿਰ ਉਹਦਾ ਦਿਮਾਗ ਉਹ ਮੋਦੀ ਦਾ ਤੇ ਤਦੇ ਨਹੀਂ ਨਾ ਦਿੰਦਾ ਇਜਾਜ਼ਤ।
ਹੂੰ, ਬਿਲਕੁਲ।
ਹੈਂ?
ਬਿਲਕੁਲ। ਕਤਲ ਤਾਂ ਇਨਸਾਨੀਅਤ ਦਾ ਹੀ ਹੋਣਾ ਨਾ ਜੀ, ਭਾਵੇਂ ਉੱਧਰ ਮਰਨ ਤੇ ਭਾਵੇਂ ਆਪਣੇ ਵਾਲੇ ਪਾਸੇ ਮਰਨ।
ਹਾਂਜੀ।
ਬੰਦੇ ਹੀ ਮਰਨੇ ਆ ਨਾ ਜੀ।
ਬੰਦੇ ਬੰਦੇ।
ਬਿਲਕੁਲ।
ਬੰਦੇ।
ਲੀਡਰਾਂ ਦਾ ਤਾਂ ਕੁਛ ਨਹੀਂ ਜਾਣਾ।
ਉਹ ਇਹ ਤੇ ਕੋਈ ਬਾਹਰਲੇ ਮੁਲਕ ਚ ਗਿਆ ਹੈ, ਕੋਈ ਕਿਤੇ ਗਏ ਨੇ ਆਪਦੇ ਜੀ ਲੈ ਕੇ, ਤੇ ਤੁਹਾਡੇ ਮੇਰੇ ਨਾਲ ਇਹਨਾਂ ਨੂੰ ਕੀ ਲੱਗੇ?
ਹਾਂ, ਹੂੰ ਹੂੰ ਸਹੀ ਗੱਲ ਆ।
ਸੁਣੀ ਗੱਲ?
ਉਹ ਲੜਾਈ ਦੇ ਮਾਹੌਲ 'ਚ ਕਹਿੰਦੇ ਵੀ ਅਹ, ਜਦੋਂ ਅਹ, ਚੱਲਦੀਆਂ ਸੀ ਤੋਪ ਤਾਪ ਚੱਲਦੇ ਸੀ, ਉਹ ਜਦੋਂ ਆਪਣੇ ਵਾਲੇ ਪਾਸੇ ਲੰਘ ਆਏ ਸੀ ਤੇ ਉਦੋਂ ਆਪਣੇ ਇੱਕ ਫੌਜੀ ਕੋਈ ਨੌਜਵਾਨ ਕਹਿੰਦੇ ਨਿਸ਼ਾਨਚੀ ਬੜਾ ਸੀ, ਉਹਨੇ ਜਹਾਜ਼ ਜਹੂਜ਼ ਬੜੇ ਸੁੱਟੇ। ਪਤਾ ਉਹ ਕੋਈ ਯਾਦ ਹੈ ਕੁਝ ਘਟਨਾ?
ਵੀ ਆ ਜਿਹੜਾ ਹੈਗਾ ਏ ਮਹਾਰਾਜਾ ਰਣਜੀਤ ਸਿੰਘ ਹੋਇਆ ਹੈ ਨਾ?
ਹਾਂ। ਹਾਂ।
ਉਹ ਮੁੰਡਾ, ਉਹਨੂੰ ਗੁਰੂ ਮਹਾਰਾਜ ਨੇ ਆਖਿਆ, ਗੁਰੂ ਗੋਬਿੰਦ ਸਿੰਘ ਨੇ, ਵੀ ਵਿਆਹ ਨਾ ਕਰਵਾਵੀਂ।
ਹਾਂ, ਨਹੀਂ ਉਹ ਤਾਂ ਬੰਦਾ ਸਿੰਘ ਬਹਾਦਰ ਦੀ ਗੱਲ ਹੈ ਕਿ
ਬੰਦਾ ਬਹਾਦਰ ਦੀ ਗੱਲ।
ਬੰਦਾ ਸਿੰਘ ਬਹਾਦਰ ਦੀ ਗੱਲ, ਹਾਂ।
ਉਹਨੇ ਡੋਗਰੀ ਨਾਲ ਵਿਆਹ ਕਰਾ ਲਿਆ।
ਹੂੰ
ਵਿਆਹ ਕਰਾ ਲਿਆ ਤੇ ਮੁੜ ਕੇ ਉਹਨੇ ਅਸਕਰ ਮੁੰਡਾ ਵਿਆਹੁਣਾ ਹੈ।
ਹੂੰ ਆਹ
ਮੁੰਡਾ ਵਿਆਹੁਣਾ ਤੇ ਇੱਧਰ ਦੀ ਆਪਣੀ ਕੋਈ ਕੰਨਿਆ ਹੋਊ।
ਹੂੰ
ਤੇ ਉਹਨੇ ਜਿਨ੍ਹਾਂ ਦੀ ਕੁੜੀ ਸੀ ਨਾ, ਉਹਨੇ ਪਾਟੇ ਲੀੜੇ ਗਲ 'ਚ ਪਾਏ, ਪੱਗ ਵੀ ਲੀਰਾਂ ਵਾਲੀ ਬੱਧੀ, ਪੈਰਾਂ ਤੋਂ ਵਿਚਾਰਾ ਨੰਗਾ।
ਹੂੰ ਹੂੰ। ਹੂੰ ਹੂੰ
ਤੇ ਉਹ ਆਂਦਾ ਆਣ ਕੇ ਬੰਦਾ ਬਹਾਦਰ ਅਖੇ ਮੰਗ ਲਾ ਕੁਛ।
ਹੂੰ
ਉਹ ਆਂਦਾ ਜੀ ਕਦੀ ਮੰਗਤਾ ਤੋਂ ਮੰਗਤਾ ਵੀ ਕੁਛ ਮੰਗਿਆ ਸੀ?
ਹੂੰ
ਉਹਨਾਂ ਆਖਿਆ ਉਹ ਮੇਰਾ ਭੈਣੀ ਹਵਾ ਕਾਬਲ ਕਨਾਰ ਤਾਂ ਇਹ ਮੇਰਾ ਰਾਜ,
ਹੂੰ
ਤੇ ਤੂੰ ਤੇ ਮੈਂ ਤੇ ਰਾਜਾ ਕਰਕੇ ਮੈਂ ਨਾ ਮੰਗ ਜੋ ਮੰਗਣਾ ਈ।
ਸਹੀ ਹੈ।
ਉਹਨੇ ਕਿਹਾ, ਤੂੰ ਵੀ ਮੰਗਤਾ, ਅਸੀਂ ਵੀ ਮੰਗਤਾ।
ਹੂੰ
ਹੁਣ ਤੇ ਤੂੰ ਮਾਂ ਅਸੀਂ ਧੀ ਪੜ੍ਹਾ ਲਿਖਾ ਕੇ ਤੈਨੂੰ ਦਾਨ ਕਰ ਦੇਣੀ ਆ, ਤੇ ਤੂੰ ਮੰਗਣ ਆਇਆ ਹੀ ਆ ਤੇ ਦਾਨ ਕਰ ਦੇਣੀ ਨਾ ਤੈਨੂੰ।
ਹੂੰ ਹੂੰ ਸਹੀ ਹੈ।
ਮੰਗ ਤੇ ਹੋ ਗਏ ਉਹਨਾਂ ਨੂੰ।
ਹੂੰ ਬਿਲਕੁਲ।
ਬੜੀ ਉਹਨੇ ਡੰਡ ਲਾਈ ਉਹਦੀ।
ਹੂੰ ਹੁਣ ਬਾਪੂ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਕਿ ਇਹ ਜਿਹੜੀ ਜੰਗ ਦੀ ਉਹ ਗੱਲ ਕਰ ਰਿਹਾ, ਜੰਗ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਬਈ ਗੱਲ ਆ, ਜਾਨ ਤੇ ਆ ਹਰ ਇੱਕ ਨੂੰ ਪਿਆਰੀ, ਪਰ ਮੈਂ ਤੇ ਆਨਾ ਵੀ ਇਹਦੀ ਹਵਾ ਵੀ ਮਾੜੀ ਆ।
ਹੂੰ ਹਵਾ ਵੀ ਮਾੜੀ ਆ, ਸਹੀ ਆ।
ਉਧਰ ਮਾਰ ਦਿਓਗੇ ਤਦ ਵੀ ਬੰਦੇ ਮਰਨੇ, ਤੇ ਇੱਧਰ ਮਾਰ ਦੇਣਗੇ ਤੇ ਤਦ ਵੀ ਬੰਦੇ ਮਰਨੇ, ਮੁਲਕ ਹੀ ਮਰਨਾ ਹੈ ਕਿ ਨਹੀਂ?
ਹੂੰ ਨਾਲੇ ਨਾਲੇ ਕਦੀ ਜਨਤਾ ਨੇ ਥੋੜੀ ਲੜਾਈ ਮੰਗੀ ਹੁੰਦੀ ਹੈ ਨਾ।
ਨਾ।
ਇਹ ਤਾਂ ਬ- ਜੇ ਪਾਕਿਸਤਾਨ ਕਿਸੇ ਨੇ ਮੰਗਿਆ ਤਾਂ ਕਿਸੇ ਜ- ਜਨਤਾ ਨੇ ਥੋੜੀ ਮੰਗਿਆ ਇਹ।
ਆ
ਇਹ ਤੇ ਗੱਲਾਂ ਆਪਾਂ ਆਮ ਹੀ ਗੱਲਾਂ ਕਰਦੇ ਆ ਨਾ, ਹਨਾ ਜੀ?
ਆਮ ਹੀ ਆਮ ਝੂਠੀ ਗੱਲ ਆ। ਇਹਦੀ ਹਵਾ ਵੀ ਮਾੜੀ ਆ ਮਹਾਰਾਜ।
ਹਾਂ, ਸਾਡੇ ਨਾਲ ਨਾ ਪਿੱਛੇ ਵੀਰ ਜੀ ਵੀ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਇੱਥੇ ਆ ਜਾਓ ਵੀਰ ਜੀ, ਇੱਥੇ ਆ ਜਾਓ, ਤਾਂ ਆ ਜਾਓ, ਤਾਂ ਉੱਪਰ ਸਟਾਪ ਕਰ ਸਟਾਪ ਕਰ ਲਓ ਇੱਕ ਮਿੰਟ, ਆ ਜਾਓ ਇੱਥੇ।
ਤੋ ਆਪਾਂ ਬਾਰਡਰ ਏਰੀਆ ਤੋਂ ਸਾਰੀ ਗੱਲਬਾਤ ਤੁਹਾਨੂੰ ਦਿਖਾ ਰਹੇ ਹਾਂ ਤੇ ਮੇਰੇ ਨਾਲ ਵੀਰ ਜੀ ਜੁੜੇ ਆ, ਆਪਾਂ ਇਹਨਾਂ ਤੋਂ ਹੀ ਜਾਣਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਕੇਵਲ ਸਿੰਘ।
ਕੇਵਲ ਸਿੰਘ।
ਹਾਂਜੀ।
ਕੇਵਲ ਸਿੰਘ ਜੀ, ਫਿਰ ਜਿਸ ਤਰ੍ਹਾਂ ਦਾ ਹੁਣ ਮਾਹੌਲ ਸਿਰਜਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਕਹਿਣਾ ਚਾਹਣਾ ਵਾਂ ਵੀ ਜਿਹੜੀ ਜੰਗ ਆ ਹੈ ਮਾੜੀ, ਇਹ ਦੋਵਾਂ ਤਰ੍ਹਾਂ ਦਾ ਨਿਸ਼ਕਾਨ ਹੈ ਕਿ ਕੁਝ ਵੀਰ ਸਾਡੇ ਪਿੱਛੇ ਬੈਠੇ ਆ, ਕੋਈ ਜਿਵੇਂ ਗਿਣੋ ਬੰਬੇ ਬੈਠਾ, ਕਲਕੱਤੇ ਬੈਠਾ, ਉਹ ਮੇਰੇ ਵੀਰ ਕਹਿ ਰਿਹਾ ਕਿ ਜੰਗ ਲੱਗਣੀ ਚਾਹੀਦੀ ਹੈ।
ਹੂੰ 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 ਹੂੰ
ਪਰ ਜੰਗ ਦੇ ਜਿਹੜੇ ਮਾਹੌਲ ਆ, ਅਸੀਂ ਕਾਰਗਿਲ ਵਾਲਾ ਜੰਗ ਜਦੋਂ ਵੇਖਿਆ ਤੇ ਅਸੀਂ ਤੇ ਪਿੰਡੋਂ ਗਏ ਨਹੀਂ, ਪਰ ਜਿਹੜੇ ਗਏ ਆ ਲੋਕ, ਅੱਧੇ ਲੋਕ ਉਂਝ ਹੀ ਮਰ ਗਏ ਟਰਾਲੀਆਂ ਦੇ ਵਿੱਚ।
ਆ ਹੂੰ
ਕਿਸੇ ਦਾ ਕਿਸੇ ਨੇ ਟਰੈਕਟਰ ਖੋਹ ਲਿਆ, ਕਿਸੇ ਦਾ ਕਿਸੇ ਨੇ ਉਹ ਤੂੰ ਕਣਕ ਦਾ ਲੱਦਿਆ ਟਰੈਕਟਰ ਭਜਾ ਕੇ ਲੈ ਗਿਆ, ਉਹਨਾਂ ਨੂੰ ਮਾਰ ਕੇ ਸੜਕੋਂ ਪਾਸੇ ਸੁੱਟ ਦਿੱਤਾ।
ਹੂੰ
ਜਿਹੜਾ ਜੰਗ ਦਾ ਮਾਹੌਲ ਆ ਇਹ ਬਹੁਤ ਮਾੜਾ।
ਹੂੰ
ਪਰ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ, ਉਹ ਸ਼ਰਾਰਤੀ ਬੰਦੇ ਜਿਹੜੇ ਉਹ ਆਪਣੀ ਸ਼ਰਾਰਤ ਕਰਕੇ ਤੇ ਚੋਰ ਦਾ ਕੰਮ ਲੁਕ ਜਾਣਾ।
ਹੂੰ ਸਹੀ ਆ।
ਪਰ ਸਾਰੀ ਦੁਨੀਆ ਤੇ ਗਲਤ ਨਹੀਂ ਹੋ ਸਕਦੀ।
ਹੂੰ
ਜੇ ਸਾਰੀ ਦੁਨੀਆ ਗਲਤ ਹੈ ਤੇ ਤਾਂ ਦੱਸੋ।
ਬਿਲਕੁਲ।
ਗਲਤੀ ਇੱਕ ਬੰਦੇ ਦੀ ਹੁੰਦੀ ਹੈ ਤੇ ਸਜ਼ਾ ਸਾਰਾ ਮੁਲਕ ਭੁਗਤਦਾ।
ਹੂੰ
ਪਰ ਜੰਗ ਦਾ ਮਾਹੌਲ ਜਿਹੜਾ ਬਹੁਤ ਮਾੜਾ, ਦੋਵਾਂ ਤਰੀ ਨਿਸ਼ਾਨ ਇੱਕੋ ਜਿਹੇ ਹੀ ਹੈ।
ਹੂੰ ਨਹੀਂ, ਜਿਸ ਤਰ੍ਹਾਂ ਉਹ ਕਹਿ ਰਹੇ ਨਾ ਵੀ ਮਤਲਬ ਵੀ ਹੁਣ ਪਾਕਿਸਤਾਨ ਨੇ ਜੀ ਸਾਡੇ ਜੰਮੂ ਦੇ ਅੱਤਵਾਦੀ ਭੇਜ ਦਿੱਤੇ ਜੀ, ਉਹਨਾਂ ਸਾਡੇ ਨਿਰਦੋਸ਼ੇ ਮਾਰ ਦਿੱਤੇ ਜੀ, ਇਸ ਕਰਕੇ ਸਾਨੂੰ ਪਾਕਿਸਤਾਨ ਨੂੰ ਖਤਮ ਕਰ ਦੇਣਾ ਚਾਹੀਦਾ।
ਵੇਖੋ ਜੀ, ਜਿਹੜੇ ਬੰਦੇ ਨੇ ਗਲਤੀ ਕੀਤੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ।
ਬਿਲਕੁਲ, ਹਾਂ।
ਜੇ ਮੈਂ ਕਤਲ ਕਰਨ ਡਿਆ ਤੇ ਮੇਰਾ ਹੀ ਕਤਲ ਹੋਣਾ ਚਾਹੀਦਾ।
ਹਾਂ।
ਅੱਛਾ, ਦੂਜਿਆਂ ਦਾ ਕਤਲ ਹੀ ਕਰਨਾ ਆਪਾਂ ਕਿ ਉਹਦੇ ਵਿੱਚ ਸਭ ਹੀ ਲੋਕ ਥੋੜ੍ਹੇ ਇੱਕੋ ਜਿਹੇ ਹੋ ਸਕਦੇ।
ਹਾਂ। ਹੂੰ
ਜੇ ਇਨਸਾਨ ਨੇ ਗਲਤੀ ਕੀਤੀ ਉਹ ਸਜ਼ਾ ਭੁਗਤੇ।
ਹਾਂ।
ਤੇ ਜੇ ਹੁਣ ਗਿਣੋ ਅਸੀਂ ਬਾਰਡਰ ਤੇ ਬੈਠੇ ਹਾਂ, ਜੇ ਕੱਲ੍ਹ ਨੂੰ ਜੰਗ ਲੱਗ ਤੇ ਅਸੀਂ ਕਿੱਧਰ ਜਾਵਾਂਗੇ?
ਅਸੀਂ ਕਿੱਧਰ ਜਾਣਾ, ਬਿਲਕੁਲ।
ਕਿ ਕੋਈ ਕਿਸੇ ਨੂੰ ਅੱਜ ਕੱਲ੍ਹ ਜ਼ਮਾਨਾ ਐਡਾ ਮਾੜਾ ਆ ਗਿਆ, ਕੋਈ ਕਿਸੇ ਨੂੰ ਚਾਹ ਦਾ ਕੱਪ ਨਹੀਂ ਪਿਆਉਂਦਾ।
ਹੂੰ
ਹੁਣ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਨਾ ਕੋਈ ਭੈਣ ਨਾ ਕੋਈ ਭਰਾ, ਸਾਰਿਆਂ ਦਾ ਆਪਣੇ ਨਹੀਂ ਪੂਰਾ ਫੜਨ ਡਿਆ, ਤੇ ਕਿੱਥੇ ਜਾਣਗੇ ਲੋਕ?
ਹੂੰ ਤੁਸੀਂ ਬਾਰਡਰ ਏਰੀਏ ਚ ਰਹਿੰਦੇ, ਅਕਸਰ ਬਜ਼ੁਰਗਾਂ ਤੋਂ ਕਿਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ ਹੋ ਉਸ ਟਾਈਮ?
ਮੈਂ ਸਾਡੇ ਜਦੋਂ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਹਾਂ ਕਿ ਮੈਂ ਤੇ ਇੱਕ ਉਦੋਂ ਸੰਨ ਸੰਤਾਲੀ ਦੀ ਇੱਕ ਕਵਿਤਾ ਵੀ ਲਿਖੀ ਹੈ ਕਿ ਜੋ ਬਜ਼ੁਰਗ ਸਾਨੂੰ ਦੱਸਦੇ ਸੀ ਉਹਨਾਂ ਤੋਂ ਚਾਨਣਾ ਜੋ ਸਾਨੂੰ ਬਖਸ਼ਿਆ ਗਿਆ ਵਾ, ਮੈਂ ਇੱਕ ਕਵਿਤਾ ਲਿਖੀ ਆ, ਸੁਣਾ ਦਈਏ।
ਹੂੰ ਹੂੰ ਹਾਂ। ਹੂੰ ਜ਼ਰੂਰ ਸੁਣਾਓ ਜੀ ਸਾਡੇ ਦਰਸ਼ਕਾਂ। ਲਓ ਪਿਆਰੇ ਦਰਸ਼ਕੋ, ਇੱਕ ਆਂਹਦੇ ਹੁੰਦੇ ਵੀ ਜਿੱਥੇ ਅ, ਨਾ ਪਹੁੰਚ ਸਕੇ ਅ, ਰਵੀ ਤੇ ਉੱਥੇ ਪਹੁੰਚ ਸਕੇ ਕਵੀ। ਕਵੀ ਨੇ ਜਿਹੜੀ ਬਹੁਤੀ ਗੱਲ ਜਿਹੜੀ ਉਹ ਛੋਟੇ ਸ਼ਬਦਾਂ 'ਚ ਦੱਸ ਦੇਣੀ ਹੁੰਦੀ ਆ, ਉਹ ਆਪਾਂ ਸੁਣਦੇ ਵੀਰ ਤੋਂ। ਹਾਂਜੀ।
ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਗੁਰੂ ਜੀ ਸੰਗਤੇ ਜਦੋਂ ਸੰਨ ਸੰਤਾਲੀ ਵੇਲੇ ਬਜ਼ੁਰਗਾਂ ਤੋਂ ਚਾਨਣਾ ਲਈ ਗਈ, ਬਜ਼ੁਰਗਾਂ ਦੀਆਂ ਸੱਥਾਂ ਵਿੱਚ ਬੈਠੇ ਬਹਿੰਦੇ ਸਾਂ ਤੇ ਉਹਨਾਂ ਤੋਂ ਜੋ ਗੱਲਬਾਤ ਆਪਣੇ ਚਾਨਣਾ ਪਈ, ਉਹਦੀ ਮੈਂ ਇੱਕ ਕਵਿਤਾ ਤਿਆਰ ਕੀਤੀ ਹੈ ਸੰਨ ਸੰਤਾਲੀ ਦੀ, ਕਿ ਲੋਕਾਂ ਦਾ ਐਡਾ ਬੁਰਾ ਹਾਲ ਹੋਇਆ,
ਹੂੰ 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 ਜੀ। ਹੂੰ
ਉਹਨਾਂ ਵੰਡ ਦੋ ਦੇਸ਼ਾਂ ਦੀ ਹੋ ਗਈ, ਫਿਰ ਲੱਗੇ ਜੋਸ਼ ਵਗਾਉਣ ਯਾਰੋ ਵੱਡ ਵੱਡ ਰੇਲਾਂ ਭਰਤੀਆਂ।
ਆਹ ਹਾਂ। ਹੂੰ
ਜਿਹੜੇ ਇੱਧਰ ਸੀ, ਜਦੋਂ ਵੰਡ ਹੋਈ ਦੋ ਦੇਸ਼ਾਂ ਦੀ,
ਹੂੰ
ਇੱਧਰੋਂ ਖੇਮਕਰਨ ਦੇ ਏਰੀਏ ਦੇ ਵਿੱਚ ਆਪਣੇ ਇੱਧਰੋਂ ਰੇਲਾਂ ਭਰ ਭਰ ਕੇ ਮੁਸਲਮਾਨਾਂ ਦੀਆਂ ਗਈਆਂ, ਤੇ ਸਾਡੇ ਜਿਹੜੇ ਉੱਧਰ ਰਹਿੰਦੇ ਸੀ ਸਿੱਖ ਭਰਾ ਹਿੰਦੂ, ਉਹਨਾਂ ਦੀਆਂ ਰੇਲਾਂ ਵੜ ਵੜ ਕੇ ਉਹਨਾਂ ਨੇ ਭਰ ਕੇ ਖਿਲਾ ਦਿੱਤੀਆਂ।
ਹੂੰ ਹੂੰ
ਹੋਇਆ ਤੇ ਜੁਰਮ ਨਾ।
ਹੂੰ ਹੂੰ ਬਿਲਕੁਲ।
ਵੰਡ ਦੋ ਦੇਸ਼ਾਂ ਦੀ ਹੋ ਗਈ, ਫਿਰ ਲੱਗੇ ਜੋਸ਼ ਵਿਖਾਉਣ ਯਾਰੋ, ਵੱਢ ਵੱਢ ਰੇਲਾਂ ਭਰਤੀਆਂ।
ਹੂੰ।
ਪਹਿਲਾਂ ਇੱਕ ਥਾਲੀ ਵਿੱਚ ਬੁਰਕੀਆਂ ਤੇ ਭਾਈਆਂ ਨੂੰ ਵੱਧ ਪਿਆਰ, ਸਭ ਨੇ ਇੱਕ ਚੁੱਲ੍ਹੇ ਤੇ ਬੈਠਣਾ।
ਹਾਂ। ਵਾਹ। ਹੂੰ।
ਪਹਿਲਾਂ ਚੁੱਲ੍ਹੇ ਨਾਲ ਚੁੱਲ੍ਹਾ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਇੱਕ ਸੀ।
ਹੂੰ।
ਪਹਿਲਾਂ ਇੱਕ ਚੁੱਲ੍ਹੇ ਤੇ ਇੱਕ ਥਾਲੀ ਵਿੱਚ ਬੁਰਕੀਆਂ, ਇੱਕੇ ਥਾਲੀ ਵਿੱਚ ਰੋਟੀ ਸੀ।
ਹੂੰ। ਹਾਂ।
ਤੇ ਭੰਨ ਕੇ ਮੁਸਲਮਾਨ ਵੀ ਉੱਥੇ ਖਾਂਦੇ ਸੀ ਤੇ ਸਿੱਖ ਤੇ ਹਿੰਦੂ ਵੀ ਉੱਥੇ ਖਾਂਦੇ ਸੀ।
ਸਹੀ ਹੈ।
ਪਹਿਲਾਂ ਇੱਕ ਥਾਲੀ ਵਿੱਚ ਬੁਰਕੀਆਂ ਤੇ ਭਾਈਆਂ ਨੂੰ ਵੱਧ ਪਿਆਰ, ਸਭ ਨੇ ਇੱਕ ਚੁੱਲ੍ਹੇ ਤੇ ਬੈਠਣਾ।
ਜੀ। ਹੂੰ।
ਯਾਰੋ ਪਾਈ ਬਿਮਾਰੀ, ਯਾਰੋ ਪਾਈ ਬਿਮਾਰੀ ਵੰਡ ਨੇ, ਕੀਤੇ ਘਰਾਂ ਦੇ ਘਰ ਬਰਬਾਦ।
ਹੂੰ। ਵਾਹ।
ਲੋਕਾਂ ਨੇ ਛੋਟੇ ਬੱਚੇ ਮਾਰਤੇ।
ਹੂੰ।
ਉਦੋਂ ਭਾਈ ਸਾਹਿਬ ਕਿਸੇ ਨੇ ਸੋਚਿਆ ਨਹੀਂਗਾ ਵੀ ਇਹ ਬੱਚਾ ਵਾ ਜਾਂ ਬੁੱਢੜਾ ਵਾ ਜਾਂ ਧੀ ਆ ਭੈਣ, ਜਿਹਦਾ ਦਾਅ ਲੱਗਾ। ਉਹਨੇ ਆਖਿਆ ਇਹ ਮੁਸਲਮਾਨ ਹੈ, ਉਹਨੂੰ ਮਾਰਤਾ।
ਹੂੰ।
ਉਹਨਾਂ ਆਖਿਆ ਇਹ ਸਿੱਖ ਆ, ਹਿੰਦੂ, ਉਹਨਾਂ ਨੇ ਉਹਨਾਂ ਨੂੰ ਮਾਰਤਾ।
ਹੂੰ।
ਤੇ ਬਰਬਾਦੀ ਬਹੁਤ ਜ਼ਿਆਦਾ ਹੋਈ।
ਹੂੰ।
ਲੋਕੀ ਖੁੱਲੇ ਬੂਹੇ ਛੱਡ ਗਏ।
ਹੂੰ।
ਲੋਕਾਂ ਨੇ ਇਸ ਤਰ੍ਹਾਂ ਜਿੰਦਰਾ ਨਹੀਂ ਕਿਸੇ ਤੋਂ ਲੱਗਿਆ, ਲੋਕਾਂ ਨੇ ਆਪਣੀ ਜਾਨ ਬਚਾਈ ਉਦੋਂ ਭੱਜ ਭੱਜ ਕੇ।
ਜੀ।
ਲੋਕੀ ਖੁੱਲੇ ਬੂਹੇ ਛੱਡ ਕੇ ਫਿਰ ਲੱਗੇ ਜਾਨ ਬਚਾਉਣ। ਵੀਰੋ, ਕੋਈ ਨਾ ਸਮਝੇ ਆਪਣਾ।
ਜੀ।
ਜਿਹੜੇ ਆਪਣੇ ਸੀ ਉਦੋਂ ਉਹ ਵੀ ਦੁਸ਼ਮਣ ਬਣ ਗਏ।
ਬਿਲਕੁਲ।
ਖੂਨ ਨਾਲ ਖੂਹੀਆਂ ਭਰ ਗਈਆਂ।
ਹੂੰ।
ਖੂਨ ਨਾਲ ਖੂਹੀਆਂ ਭਰ ਗਈਆਂ, ਲਾਸ਼ਾਂ ਦੇ ਲੱਗ ਗਏ ਢੇਰ, ਲੋਕੀ ਧੀਆਂ ਪੁੱਤਰ ਛੱਡ ਗਏ।
ਜੀ। ਹੂੰ।
ਅੱਜ ਵੀ ਆਪਾਂ ਵੇਂਹਦੇ ਜੇ, ਅੱਜ ਵੀ ਰਿਸ਼ਤੇਦਾਰੀ ਸਾਡੀ ਤੋਂ ਉਧਰ ਉਧਰ ਹੀ ਪਰਮਟਾਂ ਤੇ ਆਪਾਂ ਪਾਸਪੋਰਟਾਂ ਤੇ ਜਾ ਰਹੇ ਹਾਂ। ਕਿਸੇ ਦੀ ਧੀ ਉਧਰ ਰਹਿ ਗਈ, ਬਾਅਦ ਚ ਪਤਾ ਲੱਗਾ ਪੱਤਰਕਾਰਾਂ ਨੇ ਮੁੜ ਕੇ ਉਹਨਾਂ ਦੀਆਂ ਮੁਲਾਕਾਤਾਂ ਕਰਾਈਆਂ। ਕਿਸੇ ਦਾ ਇੱਧਰ ਪੁੱਤ ਰਹਿ ਗਿਆ, ਫਿਰ ਪੱਤਰਕਾਰਾਂ ਨੇ ਜਾ ਜਾ ਕੇ ਉਹਨਾਂ ਦੇ ਉਹ ਰਿਸ਼ਤੇ ਜੋੜੇ। ਅੱਜ ਵੀ ਉਹ ਕੰਮ ਚੱਲ ਰਿਹਾ ਵਾ।
ਬਿਲਕੁਲ।
ਕਿ ਜਿਹੜੇ ਲੋਕ ਨੇ ਖੂਨਾਂ ਨਾਲ ਖੂਹੀਆਂ ਭਰ ਗਈਆਂ, ਲਾਸ਼ਾਂ ਦੇ ਲੱਗ ਗਏ ਢੇਰ, ਲੋਕੀ ਧੀਆਂ ਪੁੱਤਰ ਛੱਡ ਗਏ।
ਹੂੰ।
ਲੋਕੀ ਰਾਤ ਬਰਾਤੇ ਨੱਸਦੇ, ਕੋਈ ਦੇਵੇ ਨਾ ਸਾਨੂੰ ਮਾਰ, ਯਾਰੋ ਲੱਭ ਲੱਭ ਲੋਕੀ ਮਾਰਦੇ।
ਹੂੰ।
ਲੋਕੀ ਭਾਈ ਸਾਹਿਬ ਦਿਨੇ ਜੇ ਕੋਈ ਜਾਂਦਾ ਸੀ ਤੇ ਉਹ ਮਾਰ ਕੇ ਉਹਨੂੰ ਬਰਛੀ ਜਾਂ ਕਿਰਪਾਨ ਮਾਰ ਕੇ ਉਹ ਨਹਿਰ 'ਚ ਰੋੜ ਦਿੰਦੇ ਸੀ। ਜੇ ਕੋਈ ਉਧਰੋਂ ਆਉਂਦਾ ਸੀ, ਉਹਨੂੰ ਵੀ ਮਾਰ ਕੇ ਕਿਰਪਾਨ ਬਰਛੀ ਰੋੜ ਦਿੰਦੇ। ਲੋਕ ਰਾਤ ਬਰਾਤੇ ਆਪਦੇ ਬੱਚੇ ਵੀ ਛੱਡ ਕੇ ਜਿਹੜੇ ਆ ਆਪਣੀ ਜਾਨ ਬਚਾਉਣ ਦੀ ਖਾਤਰ ਲੋਕ ਆਪਣੀਆਂ ਜਾਨਾਂ ਬਚਾਉਂਦੇ ਰਹੇ।
ਹੂੰ।
ਵੀਰੋ ਅੱਗ ਲਾਈ ਅੰਗਰੇਜ਼ ਨੇ।
ਹੂੰ।
ਵੀਰੋ ਅੱਗ ਲਾਈ ਅੰਗਰੇਜ਼ ਨੇ, ਕਰਤੇ ਲੀਰੋ ਲੀਰ, ਭਾਈਆਂ ਨੇ ਭਾਈ ਮਾਰਤੇ।
ਹੂੰ।
ਮੁਸਲਮਾਨਾਂ ਹਿੰਦੂਆਂ ਵਿੱਚ ਸਿੱਖਾਂ ਵਿੱਚ ਕੋਈ ਫਰਕ ਨਹੀਂ ਹੈ, ਕਿਤੇ ਭਰਾ ਸੀ।
ਜੀ।
ਉਹਨੇ ਇਹੋ ਜਿਹੀ ਇੱਕ ਪਲੀਤਾ ਲਾ ਦਿੱਤਾ, ਇੱਕ ਹਿੰਦੁਸਤਾਨ ਨੂੰ ਦੋ ਟੁਕੜੇ ਕਰਕੇ ਰੱਖ ਦਿੱਤਾ। ਉਹਨੇ ਕਿਹਾ ਚਲੋ ਮੈਂ ਤੇ ਹੁਣ ਚਲੇ ਹੀ ਜਾਣਾ, ਤੁਹਾਡੀ ਸਦਾ ਦੀ ਜੰਗ ਲੱਗੀ ਰਹੂਗੀ, ਤੁਸੀਂ ਰੋਜ਼ ਹੀ ਲੜਦੇ ਰਹੋਗੇ।
ਲੱਗੀ ਰਹੂ।
ਕਿ ਇਹ ਜਿਹੜੀ ਅੰਗਰੇਜ਼ ਨੇ ਅੱਗ ਲਾਈ ਆ, ਅੱਜ ਉਹਨੇ ਲੀਰੋ ਲੀਰ ਕਰਕੇ ਰੱਖ ਦਿੱਤਾ ਵਾ।
ਸਹੀ ਆ।
ਤੇ ਉਹ ਅੱਜ ਪਾਟਕ ਪੈ ਰਿਹਾ ਵਾ।
ਹੂੰ।
ਡੱਲ ਵਾਲਾ ਕੇਬਾ ਲਿਖਦਾ, ਡੱਲ ਵਾਲਾ ਕੇਬਾ ਲਿਖਦਾ ਵੀਰੋ ਦੋ ਦੇਸ਼ਾਂ ਦਾ ਹਾਲ।
ਹੂੰ। ਹੂੰ।
ਵੀਰੋ, ਲਿਖਦਿਆਂ ਦਿਲ ਜੇ ਕੰਬਦਾ, ਜੇ ਉਹ ਹਾਲ ਵੇਖੀਏ ਉਦੋਂ ਉੱਨੀ ਸੌ ਸੰਤਾਲੀ ਵਾਲਾ, ਤੇ ਜਦੋਂ ਆਪਾਂ ਉਹ ਲਿਖਾਰੀ ਲਿਖਦਾ ਨਾ, ਕੋਈ ਕਵਿਤਾ ਲਿਖਦਾ ਜਾਂ ਉਦੋਂ ਦਾ ਹਾਲ ਲਿਖਦਾ, ਤੇ ਜਿਹੜਾ ਦਿਲ ਆ ਉਹ ਕੰਬਦਾ ਵਾ, ਤਾਂ ਹੀ ਮਾਰਦਾ ਇਹ ਬਣਿਆ ਕੀ, ਕਿ ਇਹ ਸਾਨੂੰ ਬਜ਼ੁਰਗਾਂ ਦੇ ਕੋਲੋਂ ਚਾਨਣਾ ਪਈ ਵੀ ਬੁਰਾ ਲੋਕਾਂ ਦਾ ਹਾਲ ਹੋਇਆ, ਪਰ ਹੈਗੇ ਇੱਕ ਸੀ ਤੇ ਅੰਗਰੇਜ਼ਾਂ ਨੇ ਵੰਡ ਕੇ ਲੀਰੋ ਲੀਰ ਦੋ ਕਰ ਦਿੱਤੇ।
ਹੂੰ ਆਹ। ਬਣਿਆ ਕੀ, ਬਿਲਕੁਲ। ਹੂੰ ਜੀ ਅਖੀਰ ਵਿੱਚ ਨਾ ਇੱਕ ਉਹਨਾਂ ਲੋਕਾਂ ਨੂੰ ਮੈਸੇਜ ਜਿਹੜੇ ਏਸੀ 'ਚ ਬੈਠੇ ਬਿਆਨ ਦੇਈ ਜਾਂਦੇ ਆ।
ਜੀ, ਏਸੀਆਂ ਵਾਲਿਆਂ ਦਾ ਕੁਝ ਨਹੀਂ ਜਾਣਾ।
ਹੂੰ
ਹੁਣ ਅਸੀਂ ਇੱਥੇ ਬੈਠੇ ਹਾਂ ਬਾਰਡਰ ਤੇ, ਹੁਣ ਸਾਨੂੰ ਪਤਾ ਵਾ ਵੀ ਸਾਡੀ ਕਿੰਨੀ ਕਿੰਨੀ ਮੁਸ਼ਕਲ ਸਾਨੂੰ ਪੈਦਾ ਹੋ ਰਹੀ ਹੈ।
ਹੂੰ ਬਿਲਕੁਲ।
ਅੱਛਾ, ਕਿਸੇ ਦੇ ਘਰ ਖਾਣ ਜੋਗੀ ਕਣਕ ਨਹੀਂ ਹੈਗੀ, ਕਿਸੇ ਜ਼ਿਮੀਂਦਾਰ ਦੇ ਘਰ ਜਾਂ ਮਜਬੀ ਸਿੱਖ ਦੇ ਘਰ ਤੂੜੀ ਦੀ ਟਰਾਲੀ ਨਹੀਂ ਹੈਗੀ, ਤੇ ਡੰਗਰਾਂ ਨੂੰ ਪਾਉਣਾ ਕੀ?
ਹੂੰ ਹੂੰ
ਜਦੋਂ ਅੱਜ ਸਰਕਾਰ ਕਹੇ ਵੀ ਇੱਥੋਂ ਭੱਜੋ, ਤੇ ਕੀ ਕਰਨਗੇ ਲੋਕ?
ਕੀ ਕਰਨਗੇ?
ਡੰਗਰ ਦੇ ਪਿਆਸੇ ਭੁੱਖੇ ਮਰ ਜਾਣੇ।
ਹੂੰ ਹੂੰ
ਇਹ ਬੁਰਾ ਹਾਲ ਆ, ਪਰ ਇਹ ਕੰਮ ਜਿਹੜਾ ਵਾ ਨਹੀਂ ਚਾਹੀਦਾ, ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ, ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਰਡਰ ਏਰੀਆ ਦੇ ਵਿੱਚ ਦੋਸਤੋ ਅੱਜ ਦੀ ਗੱਲਬਾਤ ਆਪਾਂ ਤੁਹਾਨੂੰ ਦਿਖਾਈ ਹੈ, ਬਜ਼ੁਰਗਾਂ ਤੋਂ ਸੁਣਿਆ ਵੀ ਉਸ ਵੇਲੇ ਦਾ ਹਾਲ ਕੀ ਹੋਇਆ, ਤੇ ਵੀਰ ਨੇ ਆਪਣੀ ਕਵਿਤਾ ਰਾਹੀਂ ਵੀ ਦੱਸਿਆ ਕਿ ਇਹੋ ਜਿਹਾ ਹਾਲ ਜਿਹੜਾ ਵਾ ਉਸ ਸਮੇਂ ਜਿਹੜਾ ਨੁਕਸਾਨ ਹੋਇਆ ਸੀ, ਵਾਰ-ਵਾਰ ਨਹੀਂ ਅਸੀਂ ਚਾਹੁੰਦੇ ਕਿ ਅਸੀਂ ਬਾਰਡਰ ਵਾਲੇ ਉਹ ਲੋਕ ਵਾਰ-ਵਾਰ ਉਹ ਨੁਕਸਾਨ ਨੂੰ ਝੱਲੀਏ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਬਹੁਤ ਬੁਰਾ ਹਾਲ ਹੋਇਆ ਉਸ ਸਮੇਂ ਵੀ, ਵੱਡਾ ਨੁਕਸਾਨ ਜਿਹੜਾ ਪੰਜਾਬ ਦਾ ਹੀ ਹੋਣਾ। ਸੋ ਇਸ ਕਰਕੇ ਕੋਈ ਵੀ ਜੰਗ ਜਿਹੜਾ ਨਹੀਂ ਚਾਹੁੰਦਾ। ਅਸੀਂ ਆਪਣੇ ਮਾਧਿਅਮ ਰਾਹੀਂ ਅਸੀਂ ਸਾਰੇ ਭਾਰਤ ਵਾਸੀਆਂ ਨੂੰ ਔਰ ਪਾਕਿਸਤਾਨ ਦੇ ਰਹਿਣ ਵਾਲੇ ਲੋਕਾਂ ਨੂੰ, ਜਿੱਥੋਂ ਤੱਕ ਸਾਡੀ ਇਹ ਵੀਡੀਓ ਪਹੁੰਚਦੀ ਹੈ, ਅਸੀਂ ਇੱਕ ਇੱਕ ਸ਼ਾਂਤੀ ਦਾ ਪੈਗਾਮ ਦਿੰਦੇ ਹਾਂ ਕਿ ਸਾਰੇ ਲੋਕ ਸ਼ਾਂਤੀ ਬਣਾ ਕੇ ਰੱਖੋ, ਤੇ ਜਿਹੜੇ ਲੋਕ ਵਾਰ-ਵਾਰ ਬਿਆਨ ਦੇ ਰਹੇ ਨਾ ਵੀ ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਤੁਸੀਂ ਸਿਰਫ ਜੰਗ ਦਾ ਨਾਂ ਸੁਣਿਆ ਹੈ, ਤੁਸੀਂ ਜੰਗ ਦਾ ਨਾਂ ਸੁਣਿਆ, ਜੰਗ ਵੇਖੀ ਨਹੀਂ।
ਮਸਾਲਾ ਨਾ ਲਾਓ।
ਆ ਬਜ਼ੁਰਗ ਸਾਡੇ ਨਾਲ ਬੈਠੇ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਆਪਣੇ ਪਿੰਡੇ ਤੇ ਹੰਢਾਇਆ। ਸੋ ਇਸ ਕਰਕੇ ਬੇਨਤੀ ਕਰਦੇ ਆ ਭਾਈ ਆਪਣੇ ਇਹਨਾਂ ਬਿਆਨਾਂ ਤੋਂ ਬਚੋ ਤੇ ਆਓ ਸ਼ਾਂਤੀ ਬਣਾ ਕੇ ਰੱਖੀਏ ਤੇ ਏਕਤਾ ਦਾ, ਅਖੰਡਤਾ ਦਾ ਜਿਹੜਾ ਵਾ ਭਾਈ ਵਾਲੀ ਸਾਡੀ ਜਿਹੜੀ ਸਾਡੀ ਸਾਂਝ ਸੀ ਉਹਨੂੰ ਦੁਬਾਰਾ ਕਾਇਮ ਕਰੀਏ। ਅਸੀਂ ਤਾਂ ਇੱਕ ਦੂਜੇ ਤੋਂ ਉਹ ਕੌਲੀਆਂ 'ਚ ਦਾਲ ਮੰਗਣ ਵਾਲੇ ਹਾਂ, ਕੰਧ ਥਾਣੀ ਦਾਲ ਲੈ ਲੈਣੀ, ਕੰਧ ਥਾਣੀ ਕੌਲੀ ਖੰਡ ਦੀ ਲੈ ਲੈਣੀ ਸੀ, ਤਾਂ ਉਹ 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 ਪਿਆਰ ਸੀ ਸਾਡਾ। ਸੋ ਉਹ ਕਿੱਥੇ ਚਲਾ ਗਿਆ? ਆਓ ਇੱਕ ਵਾਰੀ ਫੇਰ ਖੋਜ ਕਰੀਏ ਆਪਣੇ ਮਨਾਂ 'ਚ ਕਿ ਕੀ ਇਹ ਸਿਆਸਤ ਦੀ ਭੇਟ ਤਾਂ ਨਹੀਂ ਚੜ ਰਿਹਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।